ਸਰ, ਇੱਕ ਚੋਰੀ ਦੀ ਘਟਨਾ ਆਈ ਹੈ, ਕੀ ਹੈ ਜੀ ਮਾਮਲਾ?
ਇਹਨਾਂ ਚੱਕ ਮਾਫੀ ਪਿੰਡ ਦੇ ਵਿੱਚ ਰਮਨਜੀਤ ਕੌਰ ਅਹ, ਰਹਿੰਦੀ ਸੀ ਦਾ ਘਰ ਵਾਲਾ ਬਾਹਰ ਗਿਆ ਹੋਇਆ ਤੇ ਉਹ ਕੱਲ ਪਰਸੋਂ ਕਿਤੇ ਨਾ ਟਾਹਣੀਆਂ ਸਾਹਿਬ ਗੁਰਦੁਆਰੇ ਮੱਥਾ ਟੇਕਣ ਚਲੇ ਗਏ ਤੇ ਦਿਨੇ ਚੋਰ ਕੰਧ ਕਰਕੇ ਉਹਨਾਂ ਦੇ ਘਰੋਂ ਸਮਾਨ ਜਿਹੜਾ ਉਹ ਚੋਰੀ ਕਰਕੇ ਲੈ ਗਏ, ਸੋਨਾ ਵਗੈਰਾ ਤੇ
ਕਿੰਨੇ ਕੁ ਦਾ ਅਹ, ਸਮਾਨ ਕਹਿ ਰਹੇ ਜੀ?
ਉਹ ਕੋਈ ਤਿੰਨ ਮੁੰਡੀਆਂ ਸੀਗੀਆਂ ਲੇਡੀਜ਼ ਉਹ ਚੋਰੀ ਹੋਈਆਂ ਨੇ। ਉਹ ਅਸੀਂ ਸੀਸੀਟੀਵੀ ਕੈਮਰੇ ਦੇਖਦੇ ਹੋਏ ਸਾਰੀ ਜਿਹੜੀ ਹੈਗੀ ਤਫਤੀਸ਼ ਦੇ ਵਿੱਚ ਉਹ ਬੰਦੇ ਅਸੀਂ ਗ੍ਰਿਫਤਾਰ ਕਰ ਲਏ ਨੇ।
ਕੋਈ ਪਹਿਲਾਂ ਵੀ ਇਹਨਾਂ ਦੇ ਮਾਮਲੇ ਸੀ?
ਹਾਂ, ਇਹਨਾਂ ਤੇ ਪਹਿਲਾਂ ਦੋ ਬੰਦੇ ਅਸੀਂ ਗ੍ਰਿਫਤਾਰ ਕੀਤੇ ਨੇ, ਇੱਕ ਅਮਰੀਕ ਤੇ ਇੱਕ ਦਿਲਾਵਰ ਬਿੱਟੂ। ਜਿਹੜਾ ਅਮਰੀਕ ਹੈ, ਇੱਥੇ ਛੇ ਮੁਕੱਦਮੇ ਪਹਿਲਾਂ ਦਰਜ ਨੇ, ਤਿੰਨ ਐਨਡੀ ਦੇ ਨੇ, ਤਿੰਨ ਚੋਰੀ ਦੇ ਨੇ।
ਤੇ ਜਿਹੜਾ ਦੂਸਰਾ ਅਹ, ਮੁੰਡਾ ਹੀ ਨਾਲ?
ਉਹ ਤਾਂ ਪਹਿਲੀ ਵਾਰ ਰਲਿਆ, ਉਹਨੂੰ ਨਾਲ ਲੈ ਗਿਆ, ਕਹਿੰਦਾ ਜਿੰਨਾ ਹੀ ਸਾਦਾ ਕਰ ਲਾਂਗੇ।
ਅਹ, ਇਹਨਾਂ ਤੇ ਕਿਹੜੀ ਆ ਧਾਰਾ ਤਹਿਤ ਮਾਮਲਾ ਦਾ?
ਚਾਰ ਸੌ ਇਕਵੰਜਾ, ਤਿੰਨ ਸੌ ਅੱਸੀ ਦੇ ਤਹਿਤ ਮਾਮਲਾ ਦਰਜ।
ਉਹਨਾਂ ਨੇ ਹੋਰ ਵੀ ਕੋਈ ਹੋਈ ਹੈ ਕਦੇ ਪਹਿਲਾਂ ਵੀ ਕਿਤੇ ਹੋਰ ਚੋਰੀ ਕੀਤੀ ਹੋਵੇ?
ਨਹੀਂ, ਫਿਲਹਾਲ ਤਾਂ ਇਹਦਾ ਰਿਮਾਂਡ ਲਿਆ ਗਿਆ, ਅੱਗੇ ਤਫਤੀਸ਼ ਜਾਰੀ ਹੈ। ਜੋ ਵੀ ਵੇਰਵੇ ਮਿਲਣਗੇ, ਉਹ ਤੁਹਾਡੇ ਨਾਲ ਸਾਂਝੇ ਕਰ ਲਾਂਗੇ।